ਹੋ ਕਿਤੇ ਦੀਂਦਾ ਨੀ ਸਨੈਪ ਚੈਟ ਉੱਤੇ ਵੇ ਕੁੜੀ ਤੈਨੂੰ ਰਹਿੰਦੀ ਭਾਲਦੀ, ਬੜੇ ਚਿਰਾਂ ਬਾਅਦ ਅੱਜ ਫੇਰ ਦਿਸਿਆ ਵੇ ਪੱਗ ਬੰਨੀ ਪੱਖੇ ਨਾਲ ਦੀ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ?
ਤੇਰੀ ਮਾਂ ਦੀ ਤਲਾਸ਼ੀ ਲੈਣੀ ਨੀ, ਬਾਪੂ ਸਾਡਾ ਗੁੰਮ ਹੋ ਗਿਆ।
ਕੀ ਹੋ ਗਿਆ ਵੇ ਜੱਟਾ, ਕੀ ਹੋ
ਕਹਿੰਦਾ ਜੀ, ਕਹਿੰਦਾ ਗਾਣਾ ਕੱਢਣ ਨਾਲੋਂ ਪਹਿਲਾਂ ਕਹਿੰਦਾ ਕਾ- ਕਾਹਤੇ ਲਿਖਦੇ ਹੁੰਦੇ ਜੀ? ਕਹਿੰਦਾ ਵਰਕੇ ਤੇ ਲਿਖਦੇ ਹੁੰਦੇ ਜੀ।
ਵਰਕੇ ਤੇ ਪਹਿਲਾਂ ਪਹਿਲਾਂ ਵਰਕੇ ਤੇ ਲਿਖਿਆ ਜਾਂਦਾ, ਫਿਰ ਉਹਨੂੰ
ਫਿਰ ਉਹ ਤੋਂ ਬਾਅਦ ਤੁਸੀਂ ਗਾਉਣਾ, ਫਿਰ
ਫਿਰ ਸ਼ੂਟਿੰਗ ਹੁੰਦੀ ਆ, ਫਿਰ ਗਾਉਣਾ, ਫਿਰ ਉਦੋਂ ਬਾਅਦ ਚ ਫਿਰ ਉਦੋਂ ਬਾਅਦ ਚ ਕੱਢੀ ਦਾ।
ਠੀਕ ਹੈ।
ਫਿਰ ਉਹ ਤੋਂ ਬਾਅਦ
ਕਿੰਨੇ ਦਿਨਾਂ ਚ ਕੱਢ ਦਿੰਦੇ ਜੀ?
ਜਦ ਬਾਅਦ ਜਦੋਂ ਜ਼ੋਰ ਜਿਹਾ ਪੈ ਜਾ, ਕੱਢ ਕੇ ਮਰੀਦਾ।
झूठ बोल रहे हैं, आपको कोई गाना वाना नहीं आता?
कैसी बातें कर रहे हैं आप? हाँ? किसी गाना में गाना नहीं आता।
आपको गाना आता है?
गाना आता है।
तो सुनाओ फिर।
सुनाना नहीं आता।
सरकार से आपकी क्या क्या समस्या है, बताइए।
हाँ सर, हेलो।
अरे सरकार से आपकी क्या क्या समस्या है, बोलिए। यहाँ कैमरा चालू।
अगला आदमी बोलेगा तब ना हम बोलेंगे।
पहले मैं बिल्कुल ठीक था, फिर मैंने इंग्लिश सीख ली। Now I am fine.
ਭਾਈ ਮੈਂ ਅੱਗੇ ਵੀ ਜਾਣਾ।
ਦੁਪਹਿਰੇ ਤੂੰ ਤੁਰਿਆ ਫਿਰਦਾ। ਨਾਲੇ ਗੱਲ ਸੁਣ ਲੈ ਬਈ, ਕੱਲ ਤੇਰਾ ਦੁੱਧ ਚੋਂ ਡੱਡੂ ਨਿਕਲਿਆ।
ਉਹ ਕਿੱਲੇ ਦਾ ਦੁੱਧ ਲੈਣਾ, ਹੋਰ ਇਹਦੇ ਵਿੱਚ ਹੱਥ ਹੀ ਨਿਕਲਣਾ? ਗੱਲਾਂ ਕਰਦਾ ਇਹ। ਆ ਫੜ, ਕੱਟ ਦੇ ਹੁਣ।
ਰੰਗ ਪੰਜਾਬ ਦੇ ਕੈਨੇਡਾ ਟੂਰ ਵੀਹ ਸੌ ਬਾਈ, ਤੁਸੀਂ ਸਾਰੇ ਜਾਣੇ ਆਨਲਾਈਨ ਟਿਕਟਾਂ ਖਰੀਦ ਸਕਦੇ ਹੋ।
ਉਹ ਤੁਹਾਡੀ ਓਏ।
ਸੁਣਾਓ ਕੁਝ। ਗੱਲ ਇਸ ਤਰ੍ਹਾਂ ਜੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ। ਆ ਕੀ ਹੋਇਆ? ਮੈਂ ਤਾਂ ਸੋਚਿਆ ਕਿ ਮਾਈਕ
ਆਂਦਾ ਰੁਪਈਆ ਸੌ ਵੱਟੀ ਦਾ, ਸੱਠਾਂ ਦਾ ਤੇਲ ਪਾਣੀ ਪੈ ਜਾਂਦਾ, ਵੀਹਾਂ ਦਾ ਆਪਣਾ ਗੋਲੀ ਕੱਟਾ ਖਾ ਛੱਡੀ ਦਾ, ਵੀਹ ਪੁਲਿਸ ਵਾਲੇ ਲੈ ਜਾਂਦੇ ਆ ਤੇ ਲੈ ਦੇ ਕੇ ਹੂਟੇ ਹੀ ਬਚਦੇ ਈ।
Boss show attitude.
ਮੈਂ ਨਾ ਵਿੱਚ ਹੀ ਕੰਮ ਛੱਡ ਜੰਨਾ ਹੁੰਦਾ ਵਾ, ਇਹ ਤੈਨੂੰ ਪਤਾ ਨਹੀਂਗਾ ਇਸ ਗੱਲ ਦਾ। ਮੈਂ ਪੈਸਿਆਂ ਪੂਸਿਆਂ ਦਾ ਨਹੀਂ ਕੋਈ ਹਿਸਾਬ ਰੱਖਣਾ।
ਕੀ ਕਰਨਾ ਸੀ, ਭੱਜਿਆ ਆਇਆ ਮਗਰ?
ਦਾਲ ਵੀ ਜਮੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
ਸਾਡਾ।
ਮੈਂ ਯਾਰ ਤੁਹਾਡਾ ਫੈਨ ਆ, ਮੈਂ ਫੋਟੋ ਕਰਾਉਣੀ ਆ।
ਖੜੋ ਯਾਰ, ਖੜੋ, ਮੈਂ ਕਰਾਉਣਾ, ਮੈਂ ਕਰਵਾ।
ਆ ਜਾ।
ਗਾਣੇ ਤਾਂ ਤੁਹਾਡੇ ਬਹੁਤ ਸੁਣਦੇ ਆ।
ਗਾਣੇ ਤਾਂ ਸੁਣਦੇ ਆ। ਤੇ ਆ ਚੱਕ, ਮੈਂ ਇਸਕਾ ਵਾਈਫ ਹੂੰ, ਉਹ ਗੱਲ ਹੋ ਗਈ ਇਹਦਾ। ਆ ਕੰਨ ਮੈਂ ਫੋਨ ਦੇ ਟਾਈਮ ਕੱਢਿਆ।
ਬਾਏ।
ਬਾਏ, ਚੱਲ ਠੀਕ ਹੈ, ਤੇ ਬਾਏ।
ਸਭੀ ਸਾਈਤਾ ਨਾ ਖਾਣੇ ਤੇ ਨਾ ਕੋਈ ਖਾਂਦਾ ਵੇਖਿਆ। ਮੈਨੂੰ ਤਾਂ ਚਾਹ ਦਾ ਵਾਇਲ ਆ ਕੱਲਾ ਤੇ ਛੀ ਰੋਟੀਆਂ। ਹਾਂ, ਕਿਉਂ ਤਿੰਨ ਹੱਥ ਨੇ ਤੇ ਤਿੰਨ ਹੀ ਤੜਕੇ। ਹੁਣ ਚਾਹ ਪਿਆਤੀ ਉਹਨਾਂ ਨੇ, ਇੱਧਰ ਆ ਗਿਆ, ਜਾ ਕੇ ਫੇਰ ਪਿਆਉਣਗੇ।
ਸਤਿਗੁਰ, ਮੈਂ ਤੇਥੋਂ ਕਦੇ ਕੁਝ ਨਹੀਂ ਮੰਗਿਆ, ਪਰ ਅੱਜ ਤੇਥੋਂ ਮੰਗਣ ਲੱਗਿਆ। ਹੇ ਮੇਰੇ ਪ੍ਰਮਾਤਮਾ, ਜਿਹੜਾ ਜਿਹੜਾ ਬੰਦਾ ਮੈਨੂੰ ਦੇਖ ਕੇ ਮੱਚਦਾ ਨਾ, ਜਿਹੜਾ ਜਿਹੜਾ ਬੰਦਾ ਦੇਖ ਕੇ ਮੈਨੂੰ ਖਿੱਚਦਾ ਨਾ, ਬਸ ਉਹਨਾਂ ਨੂੰ ਟੱਟੀਆਂ ਲਾ ਦੇ। ਬਹੁਤੀ ਵੱਡੀ ਸਜ਼ਾ ਨਹੀਂ ਹੈਗੀ, ਬਸ ਟੱਟੀਆਂ ਲਾ ਦੇ। ਖਾਕੀ ਗੋਲੀ ਵੀ ਕੰਮ ਨਾ ਕਰੇ, ਚੱਕ ਦੇ।
ਸੁਣਾਓ ਕੁਝ। ਹਾਂਜੀ, ਗੱਲ ਇਸ ਤਰ੍ਹਾਂ ਜੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ। ਕੀ ਹੋਇਆ? ਮੈਂ ਤਾਂ ਸੋਚਿਆ ਕਿ ਬਾਈਕ ਹੈ। ਰੰਗ ਪੰਜਾਬ ਦੇ ਕੈਨੇਡਾ ਟੂਰ ਵੀਹ ਸੌ ਬਾਈ, ਤੁਸੀਂ ਸਾਰੇ ਜਣੇ ਆਨਲਾਈਨ ਟਿਕਟਾਂ ਖਰੀਦ ਸਕਦੇ ਹੋ।
ਉਹ ਤੁਹਾਡੀ ਓਏ।
ਭਾਈ, ਮੈਂ ਅੱਗੇ ਵੀ ਜਾਣਾ ਹੈ।
ਦੁਪਹਿਰੇ ਤੂੰ ਤੁਰਿਆ ਫਿਰਦਾ। ਨਾਲੇ ਗੱਲ ਸੁਣ ਲੈ ਬਈ, ਕੱਲ ਤੇਰਾ ਦੁੱਧ ਚੋਂ ਡੱਡੂ ਨਿਕਲਿਆ।
ਉਹ ਕਿੱਲੇ ਦਾ ਦੁੱਧ ਲੈਣਾ ਹੈ, ਹੋਰ ਇਹਦੇ ਵਿੱਚ ਹੱਥ ਹੀ ਨਿਕਲਣਾ, ਗੱਲਾਂ ਕਰਦਾ ਇਹ। ਆ ਫੜ, ਕੱਟ ਦੇ ਹੁਣ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ? ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ?
ਤੇਰੀ ਮਾਂ ਦੀ ਤਲਾਸ਼ੀ ਲੈਣੀ ਨੀ, ਬਾਪੂ ਸਾਡਾ ਗੁੰਮ ਹੋ ਗਿਆ।
ਕੀ ਹੋ ਗਿਆ ਵੇ ਜੱਟਾ, ਕੀ ਹੋ
ਹੋ ਕਿਤੇ ਦੀਂਦਾ ਨੀ ਸਨੈਪ ਚੈਟ ਉੱਤੇ ਵੇ ਕੁੜੀ ਤੈਨੂੰ ਰਹਿੰਦੀ ਭਾਲਦੀ। ਬੜੇ ਚਿਰਾਂ ਬਾਅਦ ਅੱਜ ਫੇਰ ਦਿਸਿਆ ਵੇ ਪੱਗ ਬੰਨੀ ਪੱਖੇ ਨਾਲ ਦੀ।
पहले मैं बिल्कुल ठीक था, फिर मैंने इंग्लिश सीख ली। Now I am fine.
มีหนังแดงและจะกินหนังช่วง ਸਤਿਗੁਰ, ਮੈਂ ਤੇਥੋਂ ਕਦੇ ਕੁਝ ਨਹੀਂ ਮੰਗਿਆ, ਪਰ ਅੱਜ ਤੇਥੋਂ ਮੰਗਣ ਲੱਗਿਆ। ਹੇ ਮੇਰੇ ਪ੍ਰਮਾਤਮਾ, ਜਿਹੜਾ ਜਿਹੜਾ ਬੰਦਾ ਮੈਨੂੰ ਦੇਖ ਕੇ ਮੱਚਦਾ ਨਾ, ਜਿਹੜਾ ਜਿਹੜਾ ਬੰਦਾ ਦੇਖ ਕੇ ਮੈਨੂੰ ਖਿੱਚਦਾ ਨਾ, ਬਸ ਉਹਨਾਂ ਨੂੰ ਟੱਟੀਆਂ ਲਾ ਦੇ। ਬਹੁਤੀ ਵੱਡੀ ਸਜ਼ਾ ਨਹੀਂ ਹੈਗੀ, ਬਸ ਟੱਟੀਆਂ ਲਾ ਦੇ, ਖਾਕੀ ਗੋਲੀ ਵੀ ਕੰਮ ਨਾ ਕਰੇ, ਚੱਕ ਦੇ।
ਕੀ ਕਰਨਾ ਸੀ, ਭੱਜਿਆ ਆਇਆ ਮਗਰ?
ਨਾਲ ਵੀ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
ਸਾਡਾ।
ਮੈਂ ਯਾਰ ਤੁਹਾਡਾ ਫੈਨ ਆ, ਮੈਂ ਫੋਟੋ ਕਰਾਉਣੀ ਆ।
ਖੜੋ ਯਾਰ, ਖੜੋ, ਮੈਂ ਕਰਾਉਣਾ, ਮੈਂ ਕਰਵਾ।
ਆ ਜਾ।
ਗਾਣੇ ਤਾਂ ਤੁਹਾਡੇ ਬਹੁਤ ਸੁਣਦੇ ਸੀ।
ਗਾਣੇ ਤਾਂ ਸੁਣਦੇ ਆ। ਤੇ ਆ ਚੱਕ, ਮੈਂ ਇਸਕਾ ਵਾਈਫ ਹੂੰ, ਉਹ ਗੱਲ ਹੋ ਗਈ ਇਹਦਾ। ਆ ਕੰਨ ਮੈਂ ਫੋਨ ਦੇ ਟੰਗ ਕੱਢਿਆ।
ਬਾਏ।
ਬਾਏ, ਚੱਲ ਠੀਕ ਹੈ, ਤੇ ਬਾਏ।
Boss show attitude.
ਮੈਂ ਨਾ ਵਿੱਚ ਹੀ ਕੰਮ ਛੱਡ ਜੰਨਾ ਹੁੰਦਾ ਵਾ, ਇਹ ਤੈਨੂੰ ਪਤਾ ਨਹੀਂਗਾ ਇਸ ਗੱਲ ਦਾ। ਮੈਂ ਪੈਸਿਆਂ ਪੂਸਿਆਂ ਦਾ ਨਹੀਂ ਕੋਈ ਹਿਸਾਬ ਰੱਖਣਾ।
ਸਭੀ ਸਾਈਤਾ ਨਾ ਖਾਣੇ ਤੇ ਨਾ ਕੋਈ ਖਾਂਦਾ ਵੇਖਿਆ। ਮੈਨੂੰ ਤਾਂ ਚਾਹ ਦਾ ਵਾਇਲ ਆ ਕੱਲਾ ਤੇ ਛੀ ਰੋਟੀਆਂ। ਹਾਂ, ਕਿਉਂ ਤਿੰਨ ਹੱਥ ਨੇ ਤੇ ਤਿੰਨ ਹੀ ਤੜਕੇ। ਹੁਣ ਚਾਹ ਪਿਆਤੀ ਉਹਨਾਂ ਨੇ, ਇੱਧਰ ਆ ਗਿਆ, ਜਾ ਕੇ ਫੇਰ ਪਿਆਉਣਗੇ।
ਆਂਦਾ ਰੁਪਈਆ ਸੌ ਵੱਟੀ ਦਾ, ਸੱਠਾਂ ਦਾ ਤੇਲ ਪਾਣੀ ਪੈ ਜਾਂਦਾ, ਵੀਹਾਂ ਦਾ ਆਪਣਾ ਗੋਲੀ ਗੱਟਾ ਖਾ ਛੱਡੀ ਦਾ, ਵੀਹ ਪੁਲਿਸ ਵਾਲੇ ਲੈ ਜਾਂਦੇ ਆ ਤੇ ਲੈ ਦੇ ਕੇ ਹੂਟੇ ਹੀ ਬਚਦੇ ਈ। ਆਂਦਾ ਰੁਪਈਆ ਸੌ ਵੱਟੀ ਦਾ, ਸੱਠਾਂ ਦਾ ਤੇਲ ਪਾਣੀ ਪੈ ਜਾਂਦਾ, ਵੀਹਾਂ ਦਾ ਆਪਣਾ ਗੋਲੀ ਗੱਟਾ ਖਾ ਛੱਡੀ ਦਾ, ਵੀਹ ਪੁਲਿਸ ਵਾਲੇ ਲੈ ਜਾਂਦੇ ਆ ਤੇ ਲੈ ਦੇ ਕੇ ਹੂਟੇ ਹੀ ਬਚਦੇ ਈ।
ਕੀ ਕਰਨਾ ਸੀ, ਭੱਜਿਆ ਆਇਆ ਮਗਰ?
ਨਾਲ ਵੀ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
ਸਾਡਾ।
ਮੈਂ ਯਾਰ ਤੁਹਾਡਾ ਫੈਨ ਆ, ਮੈਂ ਫੋਟੋ ਕਰਾਉਣੀ ਆ।
ਖੜੋ ਯਾਰ, ਖੜੋ, ਮੈਂ ਕਰਾਉਣਾ, ਮੈਂ ਕਰਵਾ।
ਆ ਜਾ।
ਗਾਣੇ ਤਾਂ ਤੁਹਾਡੇ ਬਹੁਤ ਸੁਣਦੇ ਸੀ।
ਗਾਣੇ ਤਾਂ ਸੁਣਦੇ ਆ। ਤੇ ਆ ਚੱਕ, ਮੈਂ ਇਸਕਾ ਵਾਈਫ ਹੂੰ, ਉਹ ਗੱਲ ਹੋ ਗਈ ਇਹਦਾ। ਆ ਕੰਨ ਮੈਂ ਫੋਨ ਦੇ ਟੰਗ ਕੱਢਿਆ।
ਬਾਏ।
ਬਾਏ, ਚੱਲ ਠੀਕ ਹੈ, ਤੇ ਬਾਏ।
Boss show attitude.
ਮੈਂ ਨਾ ਵਿੱਚ ਹੀ ਕੰਮ ਛੱਡ ਜੰਨਾ ਹੁੰਦਾ ਵਾ, ਇਹ ਤੈਨੂੰ ਪਤਾ ਨਹੀਂਗਾ ਇਸ ਗੱਲ ਦਾ। ਮੈਂ ਪੈਸਿਆਂ ਪੂਸਿਆਂ ਦਾ ਨਹੀਂ ਕੋਈ ਹਿਸਾਬ ਰੱਖਣਾ।
ਸਭੀ ਸਾਈਤਾ ਨਾ ਖਾਣੇ ਤੇ ਨਾ ਕੋਈ ਖਾਂਦਾ ਵੇਖਿਆ। ਮੈਨੂੰ ਤਾਂ ਚਾਹ ਦਾ ਵਾਇਲ ਆ ਕੱਲਾ ਤੇ ਛੀ ਰੋਟੀਆਂ। ਹਾਂ, ਕਿਉਂ ਤਿੰਨ ਹੱਥ ਨੇ ਤੇ ਤਿੰਨ ਹੀ ਤੜਕੇ। ਹੁਣ ਚਾਹ ਪਿਆਤੀ ਉਹਨਾਂ ਨੇ, ਇੱਧਰ ਆ ਗਿਆ, ਜਾ ਕੇ ਫੇਰ ਪਿਆਉਣਗੇ।
ਸਤਿਗੁਰ, ਮੈਂ ਤੇਥੋਂ ਕਦੇ ਕੁਝ ਨਹੀਂ ਮੰਗਿਆ, ਪਰ ਅੱਜ ਤੇਥੋਂ ਮੰਗਣ ਲੱਗਿਆ। ਹੇ ਮੇਰੇ ਪ੍ਰਮਾਤਮਾ, ਜਿਹੜਾ ਜਿਹੜਾ ਬੰਦਾ ਮੈਨੂੰ ਦੇਖ ਕੇ ਮੱਚਦਾ ਨਾ, ਜਿਹੜਾ ਜਿਹੜਾ ਬੰਦਾ ਦੇਖ ਕੇ ਮੈਨੂੰ ਖਿੱਚਦਾ ਨਾ, ਬਸ ਉਹਨਾਂ ਨੂੰ ਟੱਟੀਆਂ ਲਾ ਦੇ। ਬਹੁਤੀ ਵੱਡੀ ਸਜ਼ਾ ਨਹੀਂ ਹੈਗੀ, ਬਸ ਟੱਟੀਆਂ ਲਾ ਦੇ। ਖਾਕੀ ਗੋਲੀ ਵੀ ਕੰਮ ਨਾ ਕਰੇ, ਚੱਕ ਦੇ।
सरकार से आपकी क्या क्या समस्या है, बताइए।
हाँ सर, हेलो।
अरे सरकार से आपकी क्या क्या समस्या है, बोलिए। यहाँ कैमरा चालू।
अगला आदमी बोलेगा तब ना हम बोलेंगे।
पहले मैं बिल्कुल ठीक था, फिर मैंने इंग्लिश सीख ली। Now I am fine.
ਭਾਈ ਮੈਂ ਅੱਗੇ ਵੀ ਜਾਣਾ ਹੈ।
ਦੁਪਹਿਰੇ ਤੂੰ ਤੁਰਿਆ ਫਿਰਦਾ। ਨਾਲੇ ਗੱਲ ਸੁਣ ਲੈ ਬਈ, ਕੱਲ ਤੇਰਾ ਦੁੱਧ ਚੋਂ ਡੱਡੂ ਨਿਕਲਿਆ।
ਉਹ ਕਿੱਲੋ ਦਾ ਦੁੱਧ ਲੈਣਾ ਹੈ, ਹੋਰ ਇਹਦੇ ਵਿੱਚ ਹੱਥ ਹੀ ਨਿਕਲਣਾ, ਗੱਲਾਂ ਕਰਦਾ ਇਹ। ਆ ਫੜ, ਕੱਟ ਦੇ ਹੁਣ।
ਸੁਣਾਓ ਕੁਝ। ਗੱਲ ਇਸ ਤਰ੍ਹਾਂ ਜੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ। ਕੀ ਹੋਇਆ? ਮੈਂ ਤਾਂ ਸੋਚਿਆ ਕਿ ਮਾਈਕ
ਇਹ ਬੇਬੇ ਹੋਰ ਗਿਆ।
ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅ, ਨਵੇਂ ਗਾਣੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ। ਨਵਾਂ ਗਾਣਾ ਬੜੀ ਜਲਦੀ ਆ ਰਿਹਾ, ਇੱਕ ਅੱਧੇ ਦਿਨ ਦੇ ਵਿੱਚ ਤੁਹਾਡੇ ਨਾਲ ਪੋਸਟਰ ਸ਼ੇਅਰ ਕਰਾਂਗੇ। ਉਮੀਦ ਕਰਦੇ ਹਾਂ ਜਿੱਦਾਂ ਤੁਸੀਂ ਸਾਨੂੰ ਪਿਛਲੇ ਪੱਚੀ ਤੀਹ ਸਾਲਾਂ ਤੋਂ ਪਿਆਰ ਦੇ ਰਹੇ ਹੋ, ਮੇਰਾ ਤਾਂ ਖਿਆਲ ਚਾਲੀ ਪੰਤਾਲੀ ਸਾਲ ਹੀ ਹੋ ਚੱਲੇ ਇਸ ਲਾਈਨ ਦੇ ਵਿੱਚ, ਤੇ ਇਹ ਆਉਣ ਵਾਲੇ ਗਾਣੇ ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ, ਬਲਕਿ ਉਸ ਤੋਂ ਵੀ ਜ਼ਿਆਦਾ ਦਿਓਗੇ। ਮੈਨੂੰ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਨੇ। ਬਹੁਤ ਬਹੁਤ ਸ਼ੁਕਰੀਆ, ਅੱਜ ਵੀ ਤੁਸੀਂ ਇੰਨਾ ਪਿਆਰ ਕਰਦੇ ਹੋ। ਜਿਉਂਦੇ ਵਸਦੇ ਰਹੋ, ਬਾਬਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ, ਖੁਸ਼ੀਆਂ ਦੇਵੇ, ਹਮੇਸ਼ਾ ਖੁਸ਼ ਰਹੋ। Thank you.